ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਬੁੱਕਸ ਮਾਰਕੀਟ ਦੀਆਂ ਨੇ, ਜਿੱਥੇ ਬਰਫ਼ ਦੇ ਕਾਰਖਾਨੇ ਦੇ ਵਿੱਚ ਇੱਕ ਗੈਸ ਲੀਕ ਹੋ ਜਾਂਦੀ ਹੈ ਤੇ ਮਾਮਲਾ ਜਿਹੜਾ ਹੈ ਬਹੁਤ ਹੀ ਜ਼ਿਆਦਾ ਗੰਭੀਰ ਹੋ ਜਾਂਦਾ ਹੈ। ਤਸਵੀਰਾਂ ਦੇਖੋ, ਹੈਰਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਲੋਕਾਂ ਦੀ ਅੱਖਾਂ ਦੇ ਵਿੱਚ ਜਲਨ ਹੋ ਰਹੀ ਹੈ, ਲੋਕਾਂ ਨੂੰ ਸਾਹ ਲੈਣ ਦੇ ਵਿੱਚ ਇੰਨੀ ਜ਼ਿਆਦਾ ਦਿੱਕਤ ਹੋ ਗਈ ਕਿ ਗੈਸ ਜਿਹੜੀ ਰਿਸ ਰਹੀ ਸੀਗੀ, ਉਸ ਦੇ ਨਾਲ ਕਈ ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਖਤਰੇ ਦੇ ਵਿੱਚ ਪੈ ਗਈ। ਹਾਲਾਂਕਿ ਫੈਕਟਰੀ ਦੇ ਵਿੱਚੋਂ ਗੈਸ ਕਿਹੜੀ ਲੀਕ ਹੋਈ ਹੈ, ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ, ਪਰ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿਉਂਕਿ ਬੇਹੱਦ ਮੰਦਭਾਗੀ ਖਬਰ ਹੈ ਕਿ ਗੈਸ ਲੀਕ ਹੋਣ ਕਰਕੇ ਲੋਕਾਂ ਦੀ ਜ਼ਿੰਦਗੀਆਂ ਜਿਹੜੀਆਂ ਨੇ ਖਤਰੇ ਵਿੱਚ ਪੈ ਗਈਆਂ ਨੇ। ਅੱਖਾਂ ਦੇ ਵਿੱਚ ਲੋਕਾਂ ਨੂੰ ਜਲਨ ਹੋ ਰਹੀ ਹੈ। ਦੱਸ ਦਈਏ ਕਿ 1 ਕਿਲੋਮੀਟਰ ਤੋਂ ਵੱਧ ਦੂਰੀ ਤੇ ਇਹ ਕੀ ਕਹਿੰਦੇ ਨੇ ਲੋਕੀ ਜਿਹੜੇ ਹੈਗੇ ਨੇ, ਜਿਹੜੇ ਬਸ ਰਹੇ ਨੇ, ਉਹਨਾਂ ਨੂੰ ਵੀ ਤਕਲੀਫ ਹੋ ਰਹੀ ਹੈ ਸਾਹ ਲੈਣ ਦੇ ਵਿੱਚ, ਜਿਹੜੇ 1 ਕਿਲੋਮੀਟਰ ਦੂਰ ਨੇ ਇਸ ਫੈਕਟਰੀ ਤੋਂ। ਦੱਸ ਦਈਏ ਕਿ ਗੈਸ ਲੀਕ ਹੋਣ ਦੇ ਨਾਲ ਪੂਰਾ ਇਲਾਕਾ ਜਿਹੜਾ ਹੈ ਉਹ ਸੀਲ ਕਰ ਦਿੱਤਾ ਗਿਆ ਹੈ। ਇਲਾਕੇ ਦੇ ਵਿੱਚ ਪੂਰੀ ਤਰ੍ਹਾਂ ਦਹਿਸ਼ਤ ਫੈਲ ਗਈ ਹੈ ਵੀ ਆਸੇ-ਪਾਸੇ ਕਿਸੇ ਨੂੰ ਵੀ ਉਸ ਦੇ ਨਜ਼ਦੀਕੀ ਇਲਾਕੇ ਦੇ ਵਿੱਚ ਆਉਣ ਜਾਣ ਤੋਂ ਮਨਾ ਕੀਤਾ ਜਾ ਰਿਹਾ, ਪੂਰਾ ਇਲਾਕਾ ਸੀਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਮੁਤਾਬਿਕ ਦੱਸ ਦਈਏ ਕਿ ਫੈਕਟਰੀ ਦੇ ਵਿੱਚ ਬਹੁਤ ਜ਼ਿਆਦਾ ਗੈਸ ਲੀਕ ਹੋ ਗਈ, ਜਿਸ ਕਾਰਨ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਜਿਹੜਾ ਹੈ ਉਹ ਝੱਲਣਾ ਪੈ ਰਿਹਾ ਹੈ। ਇਹ ਪੂਰਾ ਮਾਮਲਾ ਜਦੋਂ ਥਾਣੇ ਪਹੁੰਚਦਾ ਹੈ ਤੇ ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ। ਫਿਲਹਾਲ ਮਾਮਲੇ ਦੀ ਜਾਂਚ ਚੱਲ ਰਹੀ ਹੈ, ਲੇਕਿਨ ਦੱਸ ਦਈਏ ਕਿ ਜਦੋਂ ਏਸੀਪੀ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਘਟਨਾ ਦੀ ਸੂਚਨਾ ਮਿਲੀ ਹੈ। ਉਹਨਾਂ ਕਿਹਾ ਕਿ ਅਸੀਂ ਘਟਨਾ ਵਾਲੀ ਥਾਂ ਤੇ ਪਹੁੰਚ ਰਹੇ ਹਾਂ ਤੇ ਮਾਮਲੇ ਦੀ ਜਾਂਚ ਕਰਾਂਗੇ ਕਿ ਆਖਿਰ ਗੈਸ ਕਿਹੜੀ ਲੀਕ ਹੋਈ ਹੈ, ਕੀ ਕਾਰਨ ਹੈ ਤੇ ਲੋਕਾਂ ਨੂੰ ਜਿਹੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਫਿਲਹਾਲ ਜਿਹੜਾ ਹੈ ਇਲਾਕੇ ਤੋਂ ਦੂਰ ਰਹਿਣ ਦੀ ਗੱਲ ਕੀਤੀ ਗਈ ਹੈ, ਸਲਾਹ ਦਿੱਤੀ ਗਈ ਹੈ। ਫਿਲਹਾਲ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਅੰਕਲ ਜੀ, ਇੱਕ ਮਿੰਟ, ਇੱਕ ਮਿੰਟ। ਅੰਕਲ ਜੀ, ਕੀ ਨਾਮ ਆ ਆਪਣਾ?
ਮੇਰਾ ਸੁਰਿੰਦਰ ਕੁਮਾਰ।
ਅੰਕਲ ਜੀ, ਕੀ ਗੱਲ ਕੀ ਹੋਈ, ਪਤਾ ਕਿੱਦਾਂ ਲੱਗਾ ਕੁਛ?
ਮੈਂ ਤਾਂ ਬੜੇ ਆਰਾਮ ਨਾਲ ਬੈਠਾ ਇੱਥੇ, ਪੋਸਟਰ ਲਾਉਣ ਆਏ ਸੀਗੇ ਤੇ ਉਹ ਗੈਸ ਕੋਲ ਲੀਕ ਕੀਤੀ। ਮੈਂ ਦੁਕਾਨ ਛੱਡ ਕੇ ਕੋ ਗਿਆ ਨਾ, ਮੈਂ ਅੱਜ ਫਿਰ ਮਹਿਤਾ ਸਾਹਿਬ ਨੂੰ ਕੀਤਾ, ਮੈਂ ਕਿਹਾ ਫੋਨ ਕਰੋ, ਗੈਸ ਲੀਕ ਕਰਕੇ ਬਸ ਇੰਨੇ।
ਤੇ ਅੰਦਰ ਕੋਈ ਬੰਦੇ ਵੀ ਫਸੇ ਇਸ ਟਾਈਮ?
ਅੰਦਰ ਹੈ।
ਕਿੰਨੇ ਬੰਦੇ ਆ?
ਹੈਗਾ।
ਕਿੰਨੇ ਬੰਦੇ ਅੰਕਲ ਜੀ?
ਹੈਗਾ ਆਇਆ ਸੀ।
ਇੱਕ ਹੈਗਾ। ਤੇ ਮਤਲਬ ਕੋਈ ਜਾਨ ਨੂੰ ਕੋਈ ਦਿੱਕਤ ਨਹੀਂ ਹੋ ਰਹੀ?